ਸਤਿ ਸ਼੍ਰੀ ਅਕਾਲ ਦੋਸਤੋ, BA Punjabi ਲਾਜ਼ਮੀ ਸਮੈਸਟਰ 5। ਆਓ ਪੜ੍ਹਦੇ ਹਾਂ ਸੇਵਾ ਸਿੰਘ ਜੀ ਦੀ ਲਿਖੀ ਹੋਈ ਪੁਰਾਤਨ ਜਨਮ ਸਾਖੀ ਦਾ ਸਾਰ। ਪੁਰਾਤਨ ਜਨਮ ਸਾਖੀ ਵਿੱਚੋਂ ਚੁਣੇ ਅੰਸ਼ਾਂ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਪੁਰਾਤਨ ਜਨਮ ਸਾਖੀ ਸਾਡੀ ਪਾਠ ਪੁਸਤਕ ਵਾਰਤਕੀ ਵਿੱਚੋਂ ਲਈ ਗਈ ਹੈ। ਇਸ ਦੀ ਰਚਨਾ ਦਾ ਸਾਰ ਹੇਠ ਦਿੱਤਾ ਜਾ ਰਿਹਾ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਲੈਣਾ। ਇਸ ਪਾਠ ਵਿੱਚ ਸੰਤ ਸੇਵਾ ਸਿੰਘ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਸੰਬੰਧੀ ਜਾਣਕਾਰੀ ਦਿੰਦੇ ਹੋਏ ਲਿਖਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 1526 ਵਿਸਾਖ ਮਹੀਨੇ ਚਾਂਦਣੀ ਰਾਤ ਨੂੰ ਤੜਕਸਾਰ ਹੋਇਆ। ਆਪ ਦਾ ਜਨਮ ਸਥਾਨ ਰਾਏ ਭੋਏ ਦੀ ਤਲਵੰਡੀ ਸੀ। ਗੁਰੂ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਦਾ ਨਾਮ ਤ੍ਰਿਪਤਾ ਜੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਪਰਮਾਤਮਾ ਦੇ ਦਰਬਾਰ ਵਿੱਚ ਅਨਹਦ ਸ਼ਬਦ ਦਾ ਗਾਇਨ ਹੋ ਰਿਹਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਵੀ ਦੇਵਤਿਆਂ ਨੇ ਨਮਸਕਾਰ ਕੀਤੀ। ਗੁਰੂ ਜੀ ਦੀ ਛੋਟੀ ਉਮਰੇ ਹੀ ਰੱਬ ਦਾ ਨਾਮ ਜਪਦੇ ਸਨ। ਗੁਰੂ ਜੀ ਛੋਟੀ ਉਮਰੇ ਹੀ ਰੱਬ ਦਾ ਨਾਮ ਜਪਣ ਲੱਗੇ। ਹਿੰਦੂ ਅਤੇ ਮੁਸਲਮਾਨ ਉਸ ਨੂੰ ਰੱਬ ਦਾ ਰੂਪ ਆਖਦੇ ਸਨ। ਫੱਟੀ ਅਤੇ ਪਾਂਧਾ। ਜਦੋਂ ਨਾਨਕ 7 ਸਾਲ ਦੇ ਹੋਇਆ ਤਾਂ ਮਹਿਤਾ ਕਾਲੂ ਉਸ ਨੂੰ ਪਾਂਧੇ ਕੋਲ ਪੜ੍ਹਨ ਲਈ ਛੱਡ ਆਏ। ਜਦੋਂ ਗੁਰੂ ਨਾਨਕ ਦੇਵ ਜੀ ਨੇ ਪਾਂਧੇ ਨੇ ਪੱਟੀ ਲਿਖ ਕੇ ਦਿੱਤੀ, ਗੁਰੂ ਨਾਨਕ ਦੇਵ ਜੀ ਨੂੰ ਪਾਂਧੇ ਨੇ ਪੱਟੀ ਲਿਖ ਕੇ ਦਿੱਤੀ ਤਾਂ ਉਹਨਾਂ ਨੇ ਪੜ੍ਹਿਆ, ਸ਼੍ਰੀ ਸਤਿਗੁਰੂ ਪ੍ਰਸਾਦ ਸਮੇਂ ਸੋਏ ਸ੍ਰਿਸ਼ਟੀ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਉਹਨਾਂ ਨੇ ਉਹਨਾਂ ਨੂੰ ਪਾ ਕੇ ਦਿੱਤੇ ਸੀਗੇ ਪੂਰਨੇ, ਪਰ ਜਦੋਂ ਗੁਰੂ ਨਾਨਕ ਦੇਵ ਜੀ ਪੱਟੀ ਉਹਨਾਂ ਨੇ ਪੜ੍ਹ ਕੇ ਸੁਣਾਈ, ਉਹਨਾਂ ਨੇ ਕੀ ਸੁਣਾਇਆ? ਸ਼੍ਰੀ ਸਤਿਗੁਰ ਪ੍ਰਸਾਦ ਸਮੇਂ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੋਵਤ ਰਹੇ ਚਿੱਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਇੱਕ ਦਿਨ ਪੜ੍ਹਨ ਤੋਂ ਬਾਅਦ ਅਗਲੇ ਦਿਨ ਗੁਰੂ ਜੀ ਕੁਝ ਨਾ ਬੋਲੇ। ਜਦੋਂ ਪਾਂਧੇ ਨੇ ਚੁੱਪ ਰਹਿਣ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਆਪ ਕੀ ਕੁਝ ਪੜ੍ਹਿਆ ਹੈ ਜੋ ਤੂੰ ਮੈਨੂੰ ਪੜ੍ਹਾਏਗਾ? ਪਾਂਧੇ ਨੇ ਉੱਤਰ ਦਿੱਤਾ ਕਿ ਉਸਨੇ ਵੇਦਾਂ ਸ਼ਾਸਤਰਾਂ ਦਾ ਗਿਆਨ ਪ੍ਰਾਪਤ ਕੀਤਾ ਹੈ ਅਤੇ ਜਮ੍ਹਾਂ ਖਰਚ ਦਾ ਵੀ ਉਸ ਨੂੰ ਪਤਾ ਹੈ, ਉਹ ਰੋਜ਼ਨਾਮਚੇ ਬਾਰੇ ਵੀ ਜਾਣਦਾ ਹੈ। ਇਹ ਸੁਣ ਕੇ ਗੁਰੂ ਜੀ ਨੇ ਆਖਿਆ ਕਿ ਜਿਹੜੀ ਪੜ੍ਹਾਈ ਉਸਨੇ ਕੀਤੀ ਹੈ ਇਸ ਨਾਲ ਤਾਂ ਝਗੜੇ ਪੈਦਾ ਹੁੰਦੇ ਹਨ, ਮੁਸੀਬਤਾਂ ਆਉਂਦੀਆਂ ਹਨ। ਗੁਰੂ ਜੀ ਨੇ ਸ਼੍ਰੀ ਰਾਗ ਦੇ ਵਿੱਚ ਸ਼ਬਦ ਉਚਾਰਿਆ ਜਿਸ ਵਿੱਚ ਉਹਨਾਂ ਨੇ ਫਰਮਾਇਆ ਕਿ ਮੋਹ ਨੂੰ ਸਾੜ ਦੇ, ਬੁੱਧੀ ਦਾ ਕਾਗਜ਼ ਬਣਾਇਆ ਹੈ, ਪਿਆਰ ਦੀ ਕਲਮ ਹੈ ਅਤੇ ਚਿੱਤ ਲਿਖਾਰੀ ਹੈ। ਗੁਰੂ ਜੀ ਨੂੰ ਗੁਰੂ ਨੂੰ ਪੁੱਛ ਕੇ ਨਾਮ ਦੀ ਪ੍ਰਸ਼ੰਸਾ ਲਿਖੋ ਜੋ ਬੇਅੰਤ ਹੈ। ਨਾਮ ਦੀ ਪ੍ਰਸ਼ੰਸਾ ਨਾਲ ਮਨ ਦੇ ਵਿਕਾਰਾਂ ਦਾ ਅੰਤ ਹੋਵੇ ਅਤੇ ਮਨ ਸੁਖੀ ਹੋ ਜਾਵੇ। ਗੁਰੂ ਜੀ ਦੀਆਂ ਗੱਲਾਂ ਸੁਣ ਕੇ ਪਾਂਧੇ ਨੇ ਪੁੱਛਿਆ ਕਿ ਇਹ ਅਲੌਕਿਕ ਗੱਲਾਂ ਉਸਨੇ ਕਿੱਥੋਂ ਸਿੱਖੀਆਂ ਹਨ? ਤਾਂ ਗੁਰੂ ਸਾਹਿਬ ਨੇ ਫਰਮਾਇਆ, ਇਹ ਸਭ ਕੁਝ ਪਰਮਾਤਮਾ ਦਾ ਨਾਮ ਜਪਣ ਦਾ ਫਲ ਹੈ। ਦੂਜੀ ਪੌੜੀ ਵਿੱਚ ਗੁਰੂ ਜੀ ਨੇ ਫਰਮਾਇਆ ਕਿ ਸਭ ਖੁਸ਼ੀਆਂ, ਆਨੰਦ, ਮੰਗਲ, ਖੇੜਾ ਪਰਮਾਤਮਾ ਦੀ ਦੇਣ ਹੈ। ਤੀਜੀ ਪੌੜੀ ਵਿੱਚ ਗੁਰੂ ਜੀ ਨੇ ਆਖਿਆ ਕਿ ਦੁਨੀਆ ਚੱਲਣਹਾਰ ਹੈ, ਭਾਵ ਇੱਥੇ ਇੱਕ ਆਉਂਦਾ ਹੈ ਅਤੇ ਇੱਕ ਚਲਾ ਜਾਂਦਾ ਹੈ। ਇੱਥੇ ਇੱਕ ਰਾਜਾ ਅਤੇ ਇੱਕ ਮੰਗਤਾ ਹੈ। ਜਿਹੜੇ ਇਸ ਦੁਨੀਆ ਦੇ ਵਿੱਚ ਸੁੱਖ ਮਾਣਦੇ ਹਨ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹਨਾਂ ਨੂੰ ਕੜੀ ਸਜ਼ਾ ਭੁਗਤਣੀ ਪੈਂਦੀ ਹੈ। ਨਾਮ ਜਪਣ ਵਾਲਿਆਂ ਨੂੰ ਮਰਨ ਤੋਂ ਬਾਅਦ ਪਰਮਾਤਮਾ ਦੇ ਦਰਬਾਰ ਦੇ ਵਿੱਚ ਇੱਜ਼ਤ ਮਿਲਦੀ ਹੈ। ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਸੁਣ ਕੇ ਪੰਡਿਤ ਹੈਰਾਨ ਰਹਿ ਗਿਆ। ਚੌਥੀ ਪੌੜੀ ਦੇ ਵਿੱਚ ਗੁਰੂ ਜੀ ਨੇ ਪੰਡਿਤ ਨੂੰ ਸੰਬੋਧਨ ਕੀਤਾ ਕਿ ਆਪਣੇ ਆਪ ਨੂੰ ਰਾਜੇ ਮਹਾਰਾਜੇ ਅਖਵਾਉਣ ਵਾਲੇ ਨਹੀਂ ਰਹੇ, ਇਹ ਦੁਨੀਆ ਝੂਠੀ ਹੈ, ਇੱਕ ਦਿਨ ਸਭ ਨੇ ਇਸ ਨੂੰ ਛੱਡ ਕੇ ਮਿੱਟੀ ਦੇ ਵਿੱਚ ਮਿਲ ਜਾਣਾ ਹੈ। ਪੰਡਿਤ ਨੇ ਗੁਰੂ ਅੱਗੇ ਹੱਥ ਜੋੜ ਦਿੱਤੇ। ਗੁਰੂ ਜੀ ਨੇ ਘਰ ਆ ਕੇ ਪਰਮਾਤਮਾ ਦੀ ਭਗਤੀ ਵਿੱਚ ਫਿਰ ਲੀਨਤਾ ਕਾਇਮ ਕਰ ਲਈ। ਮਾਂ ਦਾ ਮੋਹ। ਮਰਦਾਨਾ ਅਤੇ ਗੁਰੂ ਜੀ 12 ਸਾਲ ਬਾਅਦ ਚਾਰ ਉਦਾਸੀਆਂ ਤੋਂ ਪਰਤ ਕੇ ਜਦੋਂ ਪਿੰਡ ਦੇ ਬਾਹਰ ਆ ਬੈਠੇ ਤਾਂ ਮਰਦਾਨੇ ਨੇ ਗੁਰੂ ਜੀ ਤੋਂ ਘਰ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਉਸ ਨੂੰ ਮਹਿਤਾ ਕਾਲੂ ਜੀ ਨਾਲ ਘਰ ਜਾਣ ਲਈ ਆਖਿਆ। ਮਰਦਾਨਾ ਜਦੋਂ ਪਿੰਡ ਪਹੁੰਚਿਆ ਤਾਂ ਲੋਕਾਂ ਨੇ ਉਸ ਅੱਗੇ ਮੱਥਾ ਟੇਕਿਆ, ਕਿਉਂਕਿ ਉਹ ਬਾਬੇ ਨਾਨਕ ਦਾ ਸਾਥੀ ਸੀ। ਮਰਦਾਨਾ ਜਦੋਂ ਮਹਿਤਾ ਕਾਲੂ ਜੀ ਦੇ ਘਰ ਗਿਆ ਤਾਂ ਗੁਰੂ ਜੀ ਦੇ ਮਾਤਾ ਨੇ ਨਾਨਕ ਦੀ ਸੁੱਖ ਸਾਂਦ ਪੁੱਛੀ, ਪਰ ਮਰਦਾਨੇ ਨੇ ਆਖਿਆ ਕਿ ਉਸ ਨੂੰ ਗੁਰੂ ਜੀ ਬਾਰੇ ਕੁਝ ਪਤਾ ਨਹੀਂ। ਇਸ ਉੱਤਰ ਨਾਲ ਮਾਤਾ ਤ੍ਰਿਪਤਾ ਜੀ ਨੂੰ ਤਸੱਲੀ ਨਹੀਂ ਹੋਈ। ਜਦੋਂ ਕਾਹਲੀ ਨਾਲ ਮਰਦਾਨਾ ਉੱਥੋਂ ਤੁਰਿਆ ਤਾਂ ਮਾਤਾ ਜੀ ਵੀ ਉਸ ਦੇ ਨਾਲ ਹੀ ਆ ਗਏ। ਉਹਨਾਂ ਨੇ ਆਪ ਦੇ ਨਾਲ ਕੁਝ ਮਿਠਾਈਆਂ ਤੇ ਕੱਪੜੇ ਲੈ ਲਏ ਸਨ। ਗੁਰੂ ਜੀ ਪਿੰਡ ਤੋਂ ਬਾਹਰ ਬੈਠੇ ਹੋਏ ਸਨ। ਆਪਣੀ ਮਾਤਾ ਜੀ ਨੂੰ ਆਇਆ ਵੇਖ ਕੇ ਮਾਤਾ ਜੀ ਦੇ ਪੈਰੀਂ ਪੈ ਗਏ। ਮਾਤਾ ਨੇ ਆਪਣੇ ਪੁੱਤਰ ਨੂੰ 100-100 ਅਸੀਸਾਂ ਦਿੱਤੀਆਂ। ਗੁਰੂ ਜੀ ਵੀ ਬਹੁਤ ਖੁਸ਼ ਹੋਏ। ਬਾਬਰ ਬਾਣੀ। ਇਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਅੱਤਿਆਚਾਰਾਂ ਦੇ ਵਿਰੁੱਧ ਪਰਮਾਤਮਾ ਅੱਗੇ ਦੁੱਖ ਪ੍ਰਗਟ ਕੀਤਾ। ਉਹਨਾਂ ਨੇ ਬਾਬਰ ਦੀ ਫੌਜ ਨੂੰ ਪਾਪ ਦੀ ਜੰਝ ਆਖਿਆ ਹੈ। ਗੁਰੂ ਨਾਨਕ ਦੇਵ ਜੀ ਨੇ ਸੈਦਪੁਰ ਸੰਡਿਆਲੀ ਵਿਖੇ ਭਾਈ ਲਾਲੋ ਦੇ ਘਰ ਠਹਿਰ ਗਏ। ਭਾਈ ਲਾਲੋ ਤਰਖਾਨ ਸੀ। ਉਹ ਪਠਾਣਾਂ ਦੇ ਘਰ, ਉੱਥੇ ਪਠਾਣਾਂ ਦੇ ਘਰ ਵਿਆਹ ਸੀ। ਗੁਰੂ ਜੀ ਦੇ ਨਾਲ ਜਿਹੜੇ ਸਾਧੂ ਸਨ, ਉਹਨਾਂ ਨੂੰ ਬਹੁਤ ਭੁੱਖ ਲੱਗੀ ਸੀ। ਮਰਦਾਨੇ ਨੇ ਰਬਾਬ ਵਜਾਇਆ ਅਤੇ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਿਆ।
ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਜਦੋਂ ਸਵੇਰ ਹੋਈ ਤਾਂ ਬਾਬਰ ਨੇ ਸੈਦਪੁਰ ਤੇ ਹਮਲਾ ਕਰਕੇ ਮਰਦਾਨੇ ਅਤੇ ਗੁਰੂ ਜੀ ਨੂੰ ਕੈਦ ਕਰ ਲਿਆ। ਇੱਥੇ ਕਈ ਔਰਤਾਂ ਵੀ ਕੈਦ ਸਨ, ਜਿਹੜੀਆਂ ਪੈਰੋਂ ਨੰਗੀਆਂ ਸਨ ਅਤੇ ਰੋ ਰਹੀਆਂ ਸਨ। ਗੁਰੂ ਜੀ ਨੇ ਇਸ ਸਮੇਂ ਇਹ ਸ਼ਬਦ ਉਚਾਰਿਆ: ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੇਸ ਨਾ ਦੇਈ ਕਰਤੈ, ਜਮਕਰ ਮੁਗਲ ਚੜਾਇਆ, ਏਤੀ ਮਾਰ ਪਈ ਕਰ ਲਾਣੇ, ਤੈਂ ਕੀ ਦਰਦ ਨ ਆਇਆ। ਜੇਲ੍ਹ ਵਿੱਚ ਗੁਰੂ ਜੀ ਨੂੰ ਚੱਕੀ ਪੀਸਣ ਦੇ ਲਈ ਆਖਿਆ ਗਿਆ। ਇੱਥੇ ਹੋਰ ਵੀ ਇਸਤਰੀਆਂ ਚੱਕੀ ਪੀਸ ਰਹੀਆਂ ਸਨ। ਗੁਰੂ ਜੀ ਚੱਕੀ ਦੇ ਵਿੱਚ ਦਾਣੇ ਪਾ ਰਹੇ ਸਨ। ਚੱਕੀ ਆਪਣੇ ਆਪ ਚੱਲ ਰਹੀ ਸੀ। ਇਹ ਚਮਤਕਾਰ ਨੂੰ ਵੇਖਣ ਬਾਦਸ਼ਾਹ ਵੀ ਆਇਆ। ਤਦ ਗੁਰੂ ਜੀ ਨੇ ਸ਼ਬਦ ਉਚਾਰਿਆ, ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀ ਘਰ। ਜਿਣਸੜ ਸੋਹਣ ਪੱਟੀਆਂ ਮੰਗੀ ਭਾਈ ਸੰਧੂਰ, ਸਹਿ ਸਿਰ ਕਾਤੀ ਮੁੰਨੀਅਣ ਗਲ ਵਿੱਚ ਆਵੈ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਇੰਨਾ ਸੁਣਦੇ ਸਾਰ ਹੀ ਬਾਦਸ਼ਾਹ ਗੁਰੂ ਜੀ ਦੇ ਚਰਨਾਂ ਦੇ ਉੱਤੇ ਡਿੱਗ ਪਿਆ। ਇੱਥੇ ਗੁਰੂ ਜੀ ਨੇ ਸਾਰੇ ਕੈਦੀਆਂ ਨੂੰ ਰਿਹਾ ਕਰਵਾ ਦਿੱਤਾ, ਕਿਉਂਕਿ ਬਾਬਰ ਉਹਨਾਂ ਦੀ ਜੋ ਕਰਨੀ ਸੀ ਗੁਰੂ ਨਾਨਕ ਦੀ, ਉਹਨੂੰ ਦੇਖ ਕੇ ਬੜਾ ਪ੍ਰਭਾਵਿਤ ਸੀ ਤੇ ਉਹਨੇ ਕਿਹਾ ਸੀ ਵੀ ਤੁਸੀਂ ਕੋਈ ਵੀ ਬਚਨ ਮੰਗੋ। ਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਸੈਦਪੁਰ ਸੰਡਿਆਲੀ ਦੇ ਲੋਕਾਂ ਦੇ ਨਾਲ ਤੂੰ ਜ਼ੁਲਮ ਕੀਤਾ, ਉਹਨੇ ਲੁੱਟ ਖਸੁੱਟ ਕੀਤੀ ਹੈ, ਉਹ ਸਭ ਵਾਪਸ ਕਰ ਦੇ, ਉਹਨਾਂ ਨੂੰ ਆਜ਼ਾਦ ਕਰ ਦੇ। ਗੁਰੂ ਜੀ ਤੀਜੇ ਦਿਨ ਸੈਦਪੁਰ ਪਰਤ ਆਏ। ਇੱਥੇ ਬਹੁਤ ਕਤਲੇਆਮ ਹੋਇਆ ਸੀ। ਗੁਰੂ ਜੀ ਨੇ ਸ਼ਬਦ ਉਚਾਰਿਆ, ਕਹਾਂ ਸੁ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸਹਿਨਾਈ, ਕਹਾਂ ਸੁ ਤੇਗ ਬੰਦ ਗਾਡਰੜ, ਕਹਾਂ ਸੁ ਲਾਲ ਕਵਾਈ, ਕਹਾਂ ਸੁ ਆਰਸੀਆਂ ਮੂੰਹ ਮੰਕੇ, ਐਥੇ ਦਿਸੇ ਨਾਹੀ। ਕਹਾਂ ਸੁ ਖੇਲ ਤਬੇਲਾ ਘੋੜੇ, ਕਹਾਂ ਭੇਰੀ ਸਹਿਨਾਈ, ਕਹਾਂ ਸੁ ਤੇਗ ਬੰਦ ਗਾਡੇਰਡ, ਕਹਾਂ ਸੁ ਲਾਲ ਕਵਾਈ, ਕਹਾਂ ਸੁ ਆਰਸੀਆਂ ਮੂੰਹ ਮੰਕੇ, ਐਥੇ ਦਿਸੈ ਨਾਹੀ।
ਮਰਦਾਨੇ ਨੇ ਇੱਕ ਦਿਨ ਗੁਰੂ ਜੀ ਨੂੰ ਆਖਿਆ ਕਿ ਇੱਕ ਦੇ ਪਾਪ ਕਰਨ ਦੇ ਨਾਲ ਕਿੰਨੇ ਮਾਰੇ ਗਏ ਹਨ? ਗੁਰੂ ਜੀ ਨੇ ਮਰਦਾਨੇ ਨੂੰ ਇਸ ਗੱਲ ਦਾ ਜਵਾਬ ਦੇਣ ਲਈ ਦਰਖਤ ਹੇਠਾਂ ਸੌਣ ਨੂੰ ਕਿਹਾ। ਮਰਦਾਨਾ ਸੌਂ ਗਿਆ। ਦਰਖਤ ਉੱਤੇ ਇੱਕ ਬੂੰਦ ਮਿੱਠੇ ਦੀ ਉਸ ਉੱਪਰ ਡਿੱਗ ਪਈ। ਬੂੰਦ ਨੂੰ ਕਈ ਕੀੜੀਆਂ ਆ ਚਿੰਬੜੀਆਂ। ਇੱਕ ਕੀੜੀ ਨੇ ਮਰਦਾਨੇ ਦੇ ਦੰਦੀ ਵੱਢ ਦਿੱਤੀ। ਮਰਦਾਨੇ ਨੇ ਸਾਰੀਆਂ ਕੀੜੀਆਂ ਨੂੰ ਮਾਰ ਦਿੱਤਾ। ਇਵੇਂ ਉਸ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ। ਮਰਦਾਨਾ ਗੁਰੂ ਜੀ ਦੇ ਚਰਨਾਂ ਦੇ ਵਿੱਚ ਢਹਿ ਪਿਆ। ਸਿੱਟਾ: ਅੰਤ ਵਿੱਚ ਕਿਹਾ ਜਾਂਦਾ ਹੈ ਕਿ ਵਾਰਤਕੀ ਪੁਸਤਕ ਦੀ ਪਹਿਲੀ ਵਾਰਤਕ ਰਚਨਾ ਪੁਰਾਤਨ ਜਨਮ ਸਾਖੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਜਨਮ, ਪਾਂਧੇ ਕੋਲੋਂ ਪੜ੍ਹਨ, ਮਾਂ ਦੀ ਮਮਤਾ ਅਤੇ ਬਾਬਰ ਬਾਣੀ ਦਾ ਵਰਣਨ ਕੀਤਾ ਗਿਆ ਹੈ। ਇਹਦੇ 'ਚ ਮੁੱਖ ਜਿਹੜੇ ਹੈਡਿੰਗ ਸੀ, ਉਹ ਕਿਹੜੇ ਕਿਹੜੇ ਸੀ? ਗੁਰੂ ਨਾਨਕ ਦੇਵ ਜੀ ਦਾ ਜਨਮ ਲੈਣਾ, ਫੱਟੀ ਅਤੇ ਪਾਂਧਾ, ਮਾਂ ਦਾ ਮੋਹ, ਬਾਬਰ ਬਾਣੀ ਤੇ ਬਾਅਦ ਚ ਸਾਰਿਆਂ ਦਾ ਇਹਨਾਂ ਨੇ ਸਿੱਟਾ ਕੱਢਿਆ। ਧੰਨਵਾਦ।